ਪੇਂਡੂ ਓਲੰਪਿਕਸ ਦੇ ਨਾਂ ਨਾਲ ਜਾਣੀਆਂ ਜਾਣ ਵਾਲੀਆਂ Kila Raipur ਦੀਆਂ ਖੇਡਾਂ ਦਾ ਆਗਾਜ਼ ਹੋ ਚੁੱਕਾ ਹੈ, ਪਰ ਬਲਦਾਂ ਦੀ ਦੌੜ ਤੇ ਰੋਕ ਲੱਗਣ ਤੋਂ ਬਾਅਦ ਪ੍ਰਬੰਧਕ ਅਤੇ ਦਰਸ਼ਕ ਮਾਯੂਸ ਨੇ। ਬਲਦਾਂ ਦੀ ਦੌੜ ਤੋਂ ਬਿਨਾਂ ਸ਼ੁਰੂ ਹੋਏ ਇਸ ਖੇਡ ਮੇਲੇ ਵਿੱਚ ਘੁੜਸਵਾਰੀ ਖਿੱਚ ਦਾ ਕੇਂਦਰ ਰਹੀ। ਖੇਡ ਪ੍ਰਬੰਧਕਾਂ ਨੂੰ ਜੀਵ ਜੰਤੂ ਆਯੋਗ ਨੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਲਈ ਨੋਟਿਸ ਭੇਜਿਆ ਹੈ, ਜਿਸ ਵਿੱਚ ਬਲਦ ਦੌੜਾਂ ਤੇ ਬੈਨ ਦੇ ਹੁਕਮ ਨੇ। ਬਲਦ ਗੱਡੀਆਂ ਦੀ ਦੌੜ Kila Raipur ਦੀਆਂ ਖੇਡਾਂ ਦਾ ਸ਼ਿੰਗਾਰ ਰਹੀਆਂ ਨੇ। ਬਲਦਾਂ ਦੀ ਦੌੜ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਇਸ ਵਾਰ ਨਾਖੁਸ਼ੀ ਹੈ। ਇਸ ਜਨਾਬ ਨੂੰ ਬਲਦਾਂ ਦੀ ਦੌੜ 'ਚੋਂ ਇੰਨੇ ਇਨਾਮ ਮਿਲੇ ਕਿ ਇਹਨਾਂ ਨੇ ਟਰੈਕਟਰ ਖਰੀਦ ਲਿਆ ਸੀ।
ਖੋਲ੍ਹਣੇ ਚਾਹੀਦਾ ਬੈਲ। ਦੇਖੋ, ਅੱਜ ਮੇਰੇ ਕੋਲੇ ਬੈਲ ਵਾਹ ਕੇ ਦੋ ਟਰੈਕਟਰ ਨੇ ਮੇਰੇ ਘਰ, ਕੋਈ ਕੰਮ ਨਹੀਂ ਬਲਦਾਂ ਤੋਂ, ਪੱਠੇ ਲੈ ਕੇ ਆਉਣਾ ਜਾਂ ਸ਼ੌਕ ਵਾਸਤੇ ਰੱਖੇ ਹੋਏ ਨੇ ਉਹਨਾਂ ਵਾਸਤੇ। ਉਹਨਾਂ ਨੇ ਮੈਨੂੰ ਦੋ ਟਰੈਕਟਰ ਲੈ ਕੇ ਦਿੱਤੇ। ਮੈਂ ਦਿਹਾੜੀਦਾਰ ਬੰਦਾ, ਮੇਰੇ ਕੋਲ ਜ਼ਮੀਨ ਨਹੀਂ ਹੈ। ਮੈਨੂੰ ਉਹਨਾਂ ਨੇ ਮਿਹਨਤ ਨਾ ਕਰਕੇ, ਮੈਂ ਤਾਂ ਉਹਨਾਂ ਦਾ ਸੇਵਾ ਦੇ ਤੌਰ 'ਤੇ ਉਹਨਾਂ ਨੂੰ ਮੈਂ ਪਾਲ ਰਿਹਾ, ਸ਼ੌਕ ਪਾਲ ਰਿਹਾ।
ਕਿੰਨੀ ਵਾਰੀ ਇਨਾਮ ਜਿੱਤਿਆ ਸੀ?
ਵੀਹ ਵਾਰੀ ਜਿੱਤਿਆ ਹੋਊਗਾ।
ਇਕੱਠ ਜਿਹੜਾ ਵਾ ਉਹ ਬੈਲ ਗੱਡੀਆਂ ਕਰਕੇ ਆ। ਇਸ ਤੋਂ ਬਿਨਾਂ ਅਗਰ ਜੇ ਕੋਈ ਬੈਲ ਗੱਡੀ ਇੱਥੇ ਨਹੀਂ ਦੌੜੂਗੀ, ਕੋਈ ਹੋਰ ਦੌੜੂਗਾ ਜਾਂ ਕੋਈ ਘੋੜੇ ਜਾਂ ਹੋਰ ਕੋਈ ਜਾਂ ਕੁੱਤੇ ਦੌੜਨਗੇ, ਤਾਂ ਇੱਥੇ ਉਹਨਾਂ ਇਕੱਠ ਦੇਖਣ ਨੂੰ ਨਹੀਂ ਕਿਸੇ ਨੂੰ ਮਿਲੂਗਾ ਜੀ।
ਖੇਡ ਪ੍ਰਬੰਧਕ ਕਾਫੀ ਨਿਰਾਸ਼ ਨੇ। ਇਸ ਸਾਲ ਉਹ ਬਲਦ ਦੌੜਾਂ ਤੋਂ ਬਿਨਾਂ ਹੀ ਖੇਡਾਂ ਨੇਪਰੇ ਚਾੜਨਗੇ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਅਗਲੀ ਵਾਰ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਜਾਵੇਗੀ। ਨੋਟਿਸ ਖਿਲਾਫ ਸੁਪਰੀਮ ਕੋਰਟ, ਕੇਂਦਰ ਸਰਕਾਰ ਅਤੇ ਰਾਸ਼ਟਰਪਤੀ ਕੋਲ ਅਪੀਲ ਕੀਤੀ ਜਾਵੇਗੀ।
ਔਰ ਬੈਨ ਜੇ ਜਾਨਵਰਾਂ ਤੇ ਆਪਾਂ ਲਾਉਂਦੇ ਆ ਤੇ ਫਿਰ ਬਾਕੀ ਜਾਨਵਰਾਂ ਤੇ ਕਿਉਂ ਨਹੀਂਗਾ? ਘੋੜਿਆਂ ਤੇ ਕਿਉਂ ਨਹੀਂ? ਕੁੱਤਿਆਂ ਤੇ ਕਿਉਂ ਨਹੀਂ? ਇਹ ਸਿਰਫ ਇੱਕ ਬੌਲਦ ਹੀ ਲੱਭੇ ਨੇ ਜਿਹੜੇ ਜ਼ਿਮੀਦਾਰ ਦਾ ਇੱਕ ਮਤਲਬ ਪਾਰਟ ਐਂਡ ਹੈਗਾ ਵੀ ਜਿਹੜਾ ਇੰਜੋਇਮੈਂਟ ਦਾ। ਦੇਖੋ ਜੀ, ਅਸੀਂ ਦਲੀਲ ਅਪੀਲ ਕਰਾਂਗੇ, ਅਸੀਂ ਦਲੀਲ ਅਪੀਲ ਕਰਾਂਗੇ ਮੌਜੂਦਾ ਗੌਰਮੈਂਟ ਦੀ, ਮੋਦੀ ਸਾਹਿਬ ਕੋਲ ਵੀ ਜਾਵਾਂਗੇ, ਪ੍ਰੈਜ਼ੀਡੈਂਟ ਕੋਲ ਵੀ ਜਾਵਾਂਗੇ, ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਵਾਂਗੇ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.